ਲੋਕ ਸਭਾ ਵਿੱਚ ਭਾਰਤੀ ਅਰਥਚਾਰੇ ਅਤੇ ਦੇਸ਼ ਦੇ ਲੋਕਾਂ ਦਾ ਜੀਵਨ ਤੇ ਇਸ ਦੇ ਪ੍ਰਭਾਵ ਬਾਰੇ ਜਾਰੀ ਵਾਈਟ ਪੇਪਰ ਤੇ ਚਰਚਾ ਹੋਈ। ਆਰਐਸਪੀ ਦੇ ਐਨਕੇ ਪ੍ਰੇਮਚੰਦਰਨ ਅਤੇ ਟੀਐਮਸੀ ਨੇਤਾ ਸੌਗਤ ਰੇ ਨੇ ਵਾਈਟ ਪੇਪਰ ਦੇ ਖਿਲਾਫ ਮਤਾ ਰੱਖਿਆ। ਖਜ਼ਾਨਾ ਮੰਤਰੀ ਨੇ ਆਪਣੀ ਟਿੱਪਣੀ ਵਿੱਚ ਕਿਹਾ ਕਿ 10 ਸਾਲ ਤੱਕ ਭਾਰਤੀ ਅਰਥਚਾਰੇ ਨੂੰ ਕਮਜ਼ੋਰ 5 ਅਰਥਚਾਰਿਆਂ ਵਿੱਚੋਂ ਕੱਢ ਕੇ ਸਿਖਰਲੇ 5 ਅਰਥਚਾਰਿਆਂ ਵਿੱਚ ਪਹੁੰਚਾਉਣ ਤੋਂ ਬਾਅਦ ਸਰਕਾਰ ਨੇ ਇਹ ਵਾਈਟ ਪੇਪਰ ਜਾਰੀ ਕੀਤਾ ਹੈ।
By a government which after 10 full years of pulling out an Indian economy which was in a state of fragile 5 to reach the stage of top 5 economy and on the verge of reaching top 3 position. It is a statement laid with responsibility so that the records of the Lok Sabha and the Rajya Sabha have the factual information on the economy.
Congress ਦੇ ਸੰਸਦ ਮੈਂਬਰ ਮਨੀਸ਼ ਤਿਵਾੜੀ ਨੇ ਵਾਈਟ ਪੇਪਰ ਨੂੰ ਸਿਆਸੀ ਮੈਨੀਫੈਸਟੋ ਕਰਾਰ ਦਿੰਦਿਆਂ ਸਰਕਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਬੇਰੁਜ਼ਗਾਰੀ ਦਰ ਤੇ ਸਰਕਾਰ ਨੂੰ ਸਵਾਲ ਕਰਦਿਆਂ ਕਿਹਾ ਕਿ 2023-24 ਇਹ ਦਰ ਤਕਰੀਬਨ 9% ਤੱਕ ਪੁੱਜ ਗਈ ਏ। ਉਹਨਾਂ ਦਾਅਵਾ ਕੀਤਾ ਕਿ ਯੂਪੀਏ ਸ਼ਾਸਨ ਦੌਰਾਨ 27 ਕਰੋੜ ਲੋਕਾਂ ਨੂੰ ਗਰੀਬੀ ਰੇਖਾ ਤੋਂ ਬਾਹਰ ਕੱਢਿਆ ਗਿਆ ਸੀ। ਉਹਨਾਂ ਮਹਿੰਗਾਈ ਨੂੰ ਲੈ ਕੇ ਵੀ ਸਰਕਾਰ ਤੇ ਹਮਲਾ ਬੋਲਿਆ।